ਸਤਿ ਸ਼੍ਰੀ ਅਕਾਲ ਦੋਸਤੋ, ਸਾਰੇ ਹੀ ਦੋਸਤਾਂ ਨੂੰ, ਭਾਈ ਭੈਣਾਂ ਨੂੰ ਜੈ ਸ਼੍ਰੀ ਰਾਮ। ਤਾਂ ਦੋਸਤੋ, ਸਰਕਾਰ ਹੈ ਜਿਹੜੀ ਉਹ ਹਰ ਤਰ੍ਹਾਂ ਦੀ ਪਹਿਲ ਕਦਮੀ ਕਰਦੀ ਹੈ, ਤੇ ਜਿਹਦੇ ਵਿੱਚੋਂ ਆਪਾਂ ਇੱਕ ਪਹਿਲ ਕਦਮੀ ਹੈ ਜਿਹੜੀ ਉਹ ਖੇਡਾਂ ਵੱਲ ਲਵਾਂਗੇ। ਖੇਡਾਂ ਪੰਜਾਬ ਦੀਆਂ, ਜਿਹੜਾ ਪੰਜਾਬ ਸਰਕਾਰ ਵੱਲੋਂ ਮੁਹਿੰਮ ਹੈ ਜਿਹੜੀ ਸ਼ੁਰੂ ਕੀਤੀ ਗਈ ਹੈ, ਪਰ ਕੋਈ ਵੀ ਮੁਹਿੰਮ ਹੈ ਜਿਹੜੀ ਉਹ ਉਦੋਂ ਸਫਲ ਹੁੰਦੀ ਹੈ ਜਦੋਂ ਉਹਦੀ ਨਿਉ ਮਜ਼ਬੂਤ ਹੋਵੇ। ਤੇ ਨਿਉ ਕਿਵੇਂ ਮਜ਼ਬੂਤ ਹੁੰਦੀ ਹੈ, ਉਹ ਲੋਕਾਂ ਦੇ ਹੱਥ 'ਚ ਹੈ, ਆਪਣੇ ਹੱਥ ਦੇ ਵਿੱਚ ਹੈ। ਤਾਂ ਪੰਜਾਬ ਦੇ ਵਿੱਚ ਜਿਹੜੇ ਵੱਡੇ ਵੱਡੇ ਆਊਟਲੈਟ ਵੀ ਖੁੱਲ੍ਹ ਚੁੱਕੇ ਨੇ, ਕਈ ਤਰ੍ਹਾਂ ਦੀਆਂ ਦੁਕਾਨਾਂ ਖੁੱਲ੍ਹ ਚੁੱਕੀਆਂ ਨੇ, ਪਰ ਜਿੱਧਰ ਪੰਜਾਬ ਹੈ ਜਿਹੜਾ ਪਹਿਲ ਕਦਮੀ ਕਰ ਰਹੀ ਹੈ, ਪਰ ਉਹ ਚੀਜ਼ਾਂ ਜਿਹੜੀਆਂ ਬੜੀਆਂ ਘੱਟ ਨਜ਼ਰ ਆਉਂਦੀਆਂ ਨੇ। ਤਾਂ ਹੁਣ ਅਸੀਂ ਗੱਲ ਕਰਨ ਜਾ ਰਹੇ ਹਾਂਗੇ, ਕੇਸੀ ਰੋਡ ਦੇ ਉੱਤੇ ਅਸੀਂ ਖੜ੍ਹੇ ਹਾਂਗੇ, ਜਿੱਥੇ ਡਾਕਟਰ ਪ੍ਰਦੀਪ ਹੱਡੀਆਂ ਵਾਲੇ ਦਾ ਪੁਰਾਣਾ ਹਸਪਤਾਲ ਹੁੰਦਾ ਸੀ, ਉਸ ਦੇ ਬਿਲਕੁਲ ਲਾਗੇ ਕੈਰੇ ਸਟੂਡੀਓ ਦੇ ਨਾਲ ਅਸੀਂ ਖੜ੍ਹੇ ਹਾਂ। ਤੇ ਸਾਡੇ ਨਾਲ ਇਹ ਜਿਹੜੇ ਤੇ ਅਸ਼ਵਨੀ ਕੁਮਾਰ ਜੀ ਜਿਹੜੇ ਟੋਨੀ ਨੇ, ਉਹ ਇੱਥੇ ਮੌਜੂਦ ਨੇ। ਤੇ ਵੱਡੀ ਗੱਲ ਕੀ ਹੈ ਕਿ ਖੁਦ ਪਲੇਅਰ ਨੇ ਉਹ, ਤੇ ਹਨੇਰੀ ਆਇਆ, ਝੱਖੜ ਆਇਆ, ਸੁੱਕਾ ਵੀ ਆਇਆ, ਗਿੱਲਾ ਵੀ ਆਇਆ, ਮੰਦਾ ਵੀ ਆਇਆ, ਤੇਜ਼ੀ ਵੀ ਆਈ। ਇੱਕ ਤਰ੍ਹਾਂ ਨਾਲ ਤਾਂ ਕਰੋਨਾ ਕਾਲ ਵਰਗਾ ਜਿਹੜਾ ਕਾਲ ਸੀ, ਉਹ ਕੋਈ ਨਹੀਂ ਸੋਚਣਾ ਵੀ ਨਹੀਂ ਚਾਹੁੰਦਾ, ਦੇਖਣਾ ਤਾਂ ਦੂਰ ਦੀ ਗੱਲ ਹੈ। ਹਰ ਤਰ੍ਹਾਂ ਦਾ ਸੀਜ਼ਨ ਸੀ ਜਿਹੜਾ ਉਹ ਹੰਢਾ ਲਿਆ। ਤਾਂ ਹੁਣ ਅਸੀਂ ਪਹੁੰਚੇ ਹਾਂ ਕੇਸੀ ਰੋਡ ਦੇ ਉੱਤੇ ਅਗਰਵਾਲ ਸਪੋਰਟਸ ਦੇ ਉੱਤੇ। ਤੇ ਵੱਡੀ ਗੱਲ ਜਿਹੜੀ ਅਸੀਂ ਦੱਸਣ ਜਾ ਰਹੇ ਹਾਂ ਕਿ ਬੰਦੇ ਨੇ ਆਪਣਾ ਕਿੱਤਾ ਨਹੀਂ ਹੈ ਜਿਹੜਾ ਬਦਲਿਆ। ਦੁਕਾਨ ਇੱਕ ਵਾਰ ਤਾਂ ਜਿਹੜਾ ਹੈਗਾ ਸਮਾਨ ਦੇ ਉੱਤੇ ਇੰਨੀ ਮਿੱਟੀ ਪੈ ਗਈ ਸੀ, ਜਿਵੇਂ ਹੈ ਜਿਹੜਾ ਆਪਾਂ ਜਿਹੜਾ ਹੈਗਾ ਸੰਦੂਕੜੀਆਂ 'ਚ ਸਮਾਨ ਸਾਂਭਿਆ ਹੁੰਦਾ, ਪਰ ਹੌਸਲਾ ਨਹੀਂ ਛੱਡਿਆ। ਕਹਿੰਦੇ ਨੇ ਜਦੋਂ ਪਿਓ ਨਾਲ ਪੁੱਤ ਦਾ ਮੋਢਾ ਲੱਗ ਜਾਵੇ ਤਾਂ ਜਿਹੜਾ ਕੰਮ ਹੈ ਉਹ ਡਬਲ ਡੇਕਰ ਇੰਜਨ ਦੇ ਨਾਲ ਚੱਲਦਾ। ਤਾਂ ਆਓ ਹੁਣ ਤੁਹਾਨੂੰ ਪਹਿਲਾਂ ਦਿਖਾਉਂਦੇ ਹਾਂ ਇੱਥੇ ਜਿਹੜੀ ਵੈਰਾਈਟੀ ਹੈ ਸਪੋਰਟਸ ਦੇ ਉੱਤੇ, ਉਹ ਕਿਸ ਕਿਸ ਤਰ੍ਹਾਂ ਦੀ ਜਿਹੜੀ ਵੈਰਾਈਟੀ ਹੈ। ਜੋਨੈਕਸ ਦਾ ਜਿਹੜਾ ਬ੍ਰਾਂਡ ਹੈਗਾ, ਉਹ ਵੀ ਇੱਥੇ ਇਹਨਾਂ ਦੇ ਵੱਲੋਂ ਲਗਾਇਆ ਗਿਆ ਹੈਗਾ। ਜੋਨੈਕਸ ਦੇ ਜਿੰਨੇ ਵੀ ਇੱਥੇ ਬੈਡਮਿੰਟਨ ਦੇ ਬੱਲੇ ਨੇਗੇ, ਉਹ ਸਾਰੇ ਇੱਥੇ ਦਿਖਾਏ ਗਏ ਨੇ। ਇਸ ਦੇ ਨਾਲ ਨਾਲ ਹੀ ਹਰ ਤਰ੍ਹਾਂ ਦਾ ਬ੍ਰਾਂਡ ਹੈ ਜਿਹੜਾ ਉਸ ਦੇ ਵਿੱਚ ਫੁੱਟਬਾਲ, ਕਿੱਕ ਬਾਕਸਿੰਗ ਦੇ ਜਿਹੜਾ ਸਾਰਾ ਸਮਾਨ ਹੈ, ਬਾਸਕਟਬਾਲ, ਫੁੱਟਬਾਲ, ਤੇ ਇਹਦੇ ਨਾਲ ਨਾਲ ਜਿਹੜਾ ਬੈਟ ਨੇਗੇ, ਆਪਾਂ ਅਕਸਰ ਦੇਖਦੇ ਹਾਂ ਕਿ ਲੱਕੜ ਦਾ ਬੈਟ ਹੁੰਦਾ ਜਾਂ ਘਟੀਆ ਕਿਸਮ ਦਾ ਬੈਟ ਹੁੰਦਾ, ਪਰ ਇੱਥੇ ਦੇਖ ਰਹੇ ਹਾਂ ਕਿ ਬ੍ਰਾਂਡਡ ਕੰਪਨੀ ਦਾ ਜਿਹੜਾ ਬੈਟ ਹੈ ਇੱਥੇ ਉਹ ਦਿੱਤਾ ਜਾ ਰਿਹਾ ਹੈਗਾ। ਹਰ ਤਰ੍ਹਾਂ ਦੀ ਜਿਹੜੀ ਕੰਪਨੀ ਹੈ ਇੱਥੇ ਉਹ ਤੁਹਾਨੂੰ ਦੇਖਣ ਨੂੰ ਮਿਲੇਗੀ। ਤੇ ਟੋਨੀ ਜੀ ਨੇ ਇਹ ਵੀ ਕਿਹਾ ਕਿ ਜਿਹੜਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ, ਇਹਨੂੰ ਵੱਧ ਤੋਂ ਵੱਧ ਲਾਈਕ ਕਮੈਂਟ ਕਰਕੇ ਆਊਗਾ, ਉਹਨੂੰ ਸਪੈਸ਼ਲ ਡਿਸਕਾਊਂਟ ਹੈ ਜਿਹੜਾ ਉਹ ਦਿੱਤਾ ਜਾਵੇਗਾ। ਉਹ ਡਿਸਕਾਊਂਟ 5 ਤੋਂ 10% ਵੀ ਹੋ ਸਕਦਾ ਗਾ। ਆਪਣੇ ਵੱਲੋਂ ਤਾਂ ਇਹਨਾਂ ਵੱਲੋਂ ਡਿਸਕਾਊਂਟ ਹੈ ਜਿਹੜਾ ਦਿੱਤਾ ਜਾ ਰਿਹਾ, ਪਰ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਉਹ ਹੈ ਜਿਹੜਾ ਉਹਨੂੰ ਸਪੈਸ਼ਲ ਡਿਸਕਾਊਂਟ ਵੀ ਦਿੱਤਾ ਜਾਊਗਾ। ਤਾਂ ਆਪਾਂ ਪਹਿਲਾਂ ਜਾਣਦੇ ਹਾਂ ਕਿ ਕੰਮ ਜਿਹੜਾ ਹੈਗਾ ਇੱਥੇ ਕੋਈ ਵੀ ਕਰ ਸਕਦੇ ਸੀ, ਚਾਹੇ ਕਰਿਆਨੇ ਦਾ ਕੰਮ ਲਾ ਲਓ, ਮਨਿਆਰੀ ਦਾ ਲਾ ਲਓ, ਆਪਾਂ ਇੱਥੇ ਰਾਸ਼ਨ ਦਾ ਵੀ ਕੰਮ ਕਹਿ ਸਕਦੇ ਹਾਂ, ਜਾਂ ਆਪਾਂ ਗਿਫਟ ਆਈਟਮ ਦੀ ਵੀ ਕਹਿ ਸਕਦੇ ਹਾਂ, ਕੈਫੇ ਵੀ ਇੱਥੇ ਖੋਲ੍ਹਿਆ ਜਾ ਸਕਦਾ ਸੀ। ਪਹਿਲਾਂ ਤਾਂ ਆਪਾਂ ਇਹੀ ਜਾਣਨਾ ਚਾਹੁੰਦੇ ਵੀ ਕੰਮ ਦੇ ਵਿੱਚ ਇੰਨਾ ਗਿਰਾਵਟ ਵੀ ਆਈ, ਇੱਕ ਤਰ੍ਹਾਂ ਨਾਲ ਪੂਰਾ ਮੰਦਾ ਵੀ ਆਇਆ, ਵੀ ਡੇਲੀ ਬਹਿ ਕੇ ਲਾ ਲਓ ਵੀ ਚਾਹ ਪੀ ਕੇ ਮੁੜ ਜਾਂਦੇ ਸੀ, ਪਰ ਕੰਮ ਲਗਾਤਾਰ ਇਹੀ ਕਿਉਂ ਚੁਣਿਆ ਤੇ ਇਸੇ ਕੰਮ ਨੂੰ ਅੱਗੇ ਵਧਾਉਣ ਦਾ ਕੀ ਮਕਸਦ ਹੈ? ਤਾਂ ਆਓ ਪਹਿਲਾਂ ਆਪਾਂ ਅਸ਼ਵਨੀ ਕੁਮਾਰ ਟੋਨੀ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਜਿਵੇਂ ਆਪਾਂ ਦੇਖ ਰਹੇ ਹਾਂ ਕਿ ਲਗਭਗ 4 ਦਹਾਕਿਆਂ ਤੋਂ ਜਿਹੜਾ ਕੰਮ ਲਗਾਤਾਰ ਚੱਲਦਾ ਆ ਰਿਹਾ, ਮੰਦਾ ਵੀ ਹੰਢਾਇਆ, ਚੰਗਾ ਵੀ ਹੰਢਾਇਆ। ਪਹਿਲਾਂ ਤਾਂ ਇਹ ਦੱਸੋ ਵੀ ਤੁਸੀਂ ਖੇਡਾਂ ਨਾਲ ਖੁਦ ਵੀ ਜੁੜੇ ਹੋਏ ਸੀ, ਕਿਹੜੀ ਟੀਮ ਦੇ ਪਲੇਅਰ ਸੀ, ਕਿਹੜੀ ਖੇਡ ਨਾਲ ਜੁੜੇ ਹੋਏ ਸੀ?
ਦੇਖੋ ਜੀ, ਮੈਂ 34 ਸਾਲ, 35 ਸਾਲ ਤੋਂ ਇਹ ਗੇਮਾਂ ਨਾਲ ਜੁੜਿਆ ਹੋਇਆ।
ਮੈਂ ਟੇਬਲ ਟੈਨਿਸ ਦਾ ਨੈਸ਼ਨਲ ਪਲੇਅਰ ਵੀ ਰਹਿ ਚੁੱਕਿਆ, ਪੰਜਾਬ ਵੀ ਖੇਡੀ ਮੈਨੇ, ਸਟੇਟ ਵੀ ਖੇਲੀ ਮੈਨੇ, ਕਈ ਇੱਥੇ ਚੈਂਪੀਅਨਸ਼ਿਪਾਂ ਵੀ ਖੇਲੀਆਂ, ਮਗਰ ਮੈਨੂੰ ਇਹ ਸ਼ੁਰੂ ਤੋਂ ਹੀ ਲਗਾਅ ਸੀ ਇਸ ਗੇਮਾਂ ਨਾਲ। ਗੇਮਾਂ ਦੇ ਕਰਕੇ ਮੈਨੇ ਸਪੋਰਟਸ ਦੀ ਦੁਕਾਨ ਖੋਲ੍ਹੀ, ਅਗਰਵਾਲ ਸਪੋਰਟਸ ਮੇਰਾ ਕੱਚਾ ਕਾਲਜ ਰੋਡ 'ਤੇ ਦੁਕਾਨ ਦੇ ਸ਼ੋਪ ਹੈ। ਮੈਂ ਕਈ ਚੰਗੇ ਬੰਦੇ ਦੇਖੇ, ਮਗਰ ਇਸ ਦੇ ਵਿੱਚ ਮੈਂ ਆਪਣਾ ਹੌਸਲਾ ਨਹੀਂ ਛੱਡਿਆ ਅਤੇ ਨਾਲ ਹੀ ਮੈਨੇ ਆਪਣੇ ਬੇਟੇ ਨੂੰ ਇਸ ਕੰਮ ਦੇ ਵਿੱਚ ਲਾਇਆ। ਉਸ ਦੇ ਨਾਲ ਹੀ ਮੈਨੇ ਇਸ ਦੇ ਵਿੱਚ ਜੋ ਵੀ ਦੇਖਿਆ, ਚੰਗੇ ਮੰਦੇ ਦੇਖੇ, ਦੌਰ ਦੇਖੇ, ਮਗਰ ਮੈਨੇ ਹੌਸਲਾ ਨਹੀਂ ਛੱਡਿਆ, ਮੈਂ ਕੰਮ ਨੂੰ ਜਾਰੀ ਰੱਖਿਆ। ਇਸ ਕਰਕੇ ਰੱਖਿਆ ਵੀ ਜੋ ਬੱਚੇ ਅੱਜ ਕੱਲ੍ਹ ਮੋਬਾਈਲਾਂ ਗੇਮਾਂ 'ਚ ਵੜੇ ਹੋਏ ਨੇ, ਉਸ ਤੋਂ ਬਾਹਰ ਲਿਆਉਣ ਦੇ ਵਾਸਤੇ ਇਹ ਮਿੱਟੀ ਵਾਲੀ ਜਿਹੜੀ ਗੇਮਾਂ ਨੇ, ਗਰਾਊਂਡ ਦੀਆਂ ਗੇਮਾਂ ਨੇ, ਉਸ ਕੋਲ ਬੱਚਿਆਂ ਨੂੰ ਬਾਹਰ ਲਿਆਉਣ ਦੇ ਖਾਤਰ ਬੱਚੇ ਕਈ ਬਿਮਾਰੀਆਂ ਤੋਂ ਗ੍ਰਸਤ ਹੋ ਚੁੱਕੇ ਨੇ ਮੋਬਾਈਲਾਂ ਕਰਕੇ ਵੀ। ਇਸ ਕਰਕੇ ਮੈਂ ਗਰਾਊਂਡਾਂ ਦੇ ਵਿੱਚ ਉਹਨਾਂ ਨੂੰ ਲਿਆਉਣ ਕਰਕੇ ਵੀ ਇਹ ਗੇਮਾਂ ਨੂੰ ਖੇਲਣ ਵਾਸਤੇ, ਖਿਲਾਉਣ ਵਾਸਤੇ ਬੱਚਿਆਂ ਨੂੰ ਬਾਹਰ ਲਿਆਂਦਾ, ਨਸ਼ਿਆਂ ਤੋਂ ਮੁਕਤ ਕਰਾਉਣ ਵਾਸਤੇ ਅਸੀਂ ਸਪੋਰਟਸ ਦੇ ਕੰਮ ਦੇ ਵਧਾ ਰਹੇ ਹਾਂ ਵੀ ਬੱਚੇ ਵੱਧ ਤੋਂ ਵੱਧ ਗੇਮਾਂ ਖੇਡਣ।
ਜਿਵੇਂ ਬਰਨਾਲਾ 'ਚ ਕਈ ਅਕੈਡਮੀਆਂ ਬਣੀਆਂ ਹੋਈਆਂ, ਚਾਹੇ ਬਰਨਾਲਾ ਕਲੱਬ ਦੀ ਗੱਲ ਕਰ ਲਈਏ, ਸਟੇਡੀਅਮ ਦੇ ਵਿੱਚ ਕਈ ਅਕੈਡਮੀਆਂ ਬਣੀਆਂ ਹੋਈਆਂ। ਜੇ ਉਹ ਅਕੈਡਮੀਆਂ ਦੇ ਖਿਡਾਰੀ ਇੱਥੇ ਸਮਾਨ ਲੈਣ ਦੇ ਲਈ ਆਉਂਦੇ ਨੇ ਤਾਂ ਉਹਨਾਂ ਲਈ ਕਿਹੜੀ ਕਿਹੜੀ ਵੈਰਾਈਟੀ ਹੈ ਤੇ ਕੀ ਕੀ ਉਹਨਾਂ ਲਈ?
ਉਹਨਾਂ ਵਾਸਤੇ ਜਿਹੜੇ ਵੀ ਜਿੱਦਾਂ ਦੀ ਵੀ ਕੋਈ ਵੈਰਾਈਟੀ ਸਾਡੇ ਕੋਲ ਅਵੇਲੇਬਲ ਜਿਹੜੀ ਮੰਗਦੇ ਨੇ, ਉਹ ਸਾਡੇ ਕੋਲ ਹਰ ਇੱਕ ਚੀਜ਼ ਅਵੇਲੇਬਲ ਆ। ਅਗਰ ਨਹੀਂ ਵੀ ਹੁੰਦੀ, ਅਸੀਂ ਉਹਨੂੰ ਕੋਸ਼ਿਸ਼ ਕਰਦੇ ਹਾਂ ਵੀ ਉਹਨੂੰ ਪੂਰੀ ਕਰਕੇ ਅਸੀਂ ਦਈਏ। ਅਸੀਂ ਹਰ ਇੱਕ ਚੀਜ਼ ਅਵੇਲੇਬਲ ਕਰਦੇ, ਕੋਈ ਜਿਵੇਂ cricket bat, football, volleyball, basketball, skates ਵਗੈਰਾ ਬੱਚਿਆਂ ਦੇ, ਕੋਈ ਇੱਦਾਂ ਦਾ ਕੋਈ ਕੈਰਮ ਬੋਰਡ ਵਗੈਰਾ, ਹਰ ਇੱਕ ਤਰ੍ਹਾਂ ਦੀ ਅਸੀਂ ਆਈਟਮ ਅਸੀਂ ਅਵੇਲੇਬਲ ਕਰਕੇ ਉਹਨਾਂ ਬੱਚਿਆਂ ਨੂੰ ਕਰਦੇ ਹਾਂ।
ਜੇ ਆਪਾਂ ਗੱਲ ਕਰੀਏ ਤਾਂ ਸਪੋਰਟਸ ਦੀ ਦੁਕਾਨ ਆਪਾਂ ਕਹਿ ਸਕਦੇ ਕਿ ਬਰਨਾਲਾ 'ਚ ਇੱਕਾ ਦੁੱਕਾ ਹੀ ਰਹਿ ਗਈਆਂ ਹੋਣਗੀਆਂ ਜਿਹ 'ਚ ਆਪਣੀ ਆਉਂਦੀ ਹੈ।
ਜੀ।
ਤਾਂ ਲੱਗਦਾ ਨਹੀਂ ਕਿ ਇਹ ਕੰਮ ਨੂੰ ਲੋਕ ਛੱਡਦੇ ਜਾ ਰਹੇ ਨੇ, ਕਿਉਂਕਿ ਇਹਦੇ ਵਿੱਚ ਲੋਕ ਬੱਚੇ ਘੱਟ ਜੁੜਦੇ ਨੇ ਤੇ ਅਗਲਾ ਕਹਿੰਦਾ ਵੀ ਕੰਮ ਤਾਂ ਚੱਲਦਾ ਨਹੀਂ?
ਨਹੀਂ, ਅਸੀਂ ਇਸ ਕਰਕੇ ਬੱਚੇ ਦੇ ਕੰਮ ਭਾਵੇਂ ਚੰਗਾ ਜਾਂ ਮੰਦਾ, ਮਗਰ ਇਸ ਦੇ ਵਿੱਚ ਆਉਣ ਵਾਲੀ ਪੀੜ੍ਹੀ ਨੂੰ ਇਹ ਸਪੋਰਟਸ ਦੀ ਆਈਟਮ ਹੈ, ਇੱਦਾਂ ਦੀ ਗੇਮ ਹੈ, ਇੱਦਾਂ ਦੀ ਸ਼ੋਪ ਹੈ, ਇੱਦਾਂ ਦੀ ਹੈ ਵੀ ਕੋਈ ਵੀ ਆਉਣ ਵਾਲੀ ਪੀੜ੍ਹੀ ਨੂੰ ਵੀ ਇਹ ਆਉਣ ਵਾਲੀ ਪੀੜ੍ਹੀ ਇਹਨਾਂ ਵਾਸਤੇ ਬਹੁਤ ਫਾਇਦੇਮੰਦ ਰਹੂਗੀ। ਜੋ ਜਨਰੇਸ਼ਨ ਅੱਜ ਦੀ ਜਨਰੇਸ਼ਨ ਦੇ ਹਾਲਾਤ ਨੇ ਵੀ ਨਸ਼ਿਆਂ ਦੇ ਮੁਕਤ ਤੋਂ ਉੱਤਰ ਹਾਲਾਤ ਨੇ, ਅਗਰ ਇਹ ਗੇਮਾਂ ਅੱਜ ਤੋਂ ਬੱਚੇ ਖੇਡਣੇ ਸ਼ੁਰੂ ਕਰਨ ਤਾਂ ਅਸੀਂ ਇਹ ਗਰਾਊਂਡ ਦੇ ਵਿੱਚ ਬਹੁਤ ਹੀ ਫਾਇਦੇਮੰਦ ਰਹਿਣਗੇ ਆਉਣ ਵਾਲੀ ਪੀੜ੍ਹੀ ਨੂੰ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਤੁਸੀਂ? ਤਾਂ ਇਹ ਜ਼ਿੰਮੇਵਾਰੀ ਚੱਕ ਲਈ ਸਮਾਜ ਨੂੰ ਸੁਧਾਰਨ ਦੀ, ਕਹਿੰਦੇ ਨਾਲੇ ਪੁੰਨ ਨਾਲੇ ਫਲੀਆਂ, ਤੇ ਲੋਕ ਹੁਣ ਤੁਹਾਡਾ ਸਾਥ ਕਿਵੇਂ ਦੇਣ?
ਲੋਕ ਸਾਡੇ ਸਾਥ ਹੈ, ਵੱਧ ਤੋਂ ਵੱਧ ਸਾਡੇ ਕੋਲੇ ਇੱਥੇ ਆ ਕੇ ਸ਼ੇਅਰ ਕਰਨ, ਸਾਨੂੰ ਇੱਥੇ ਆ ਕੇ ਦੁਕਾਨ ਦੇ ਉੱਤੇ ਆਉਣ, ਅਸੀਂ ਜੀ ਸਕਦੇ ਹਾਂ, ਉਹਨਾਂ ਨੂੰ ਵੀ ਸਪੈਸ਼ਲ ਡਿਸਕਾਊਂਟ ਦਿੱਤਾ ਜਾਊਗਾ, ਜੋ ਵੀ ਹੋਊਗਾ ਡਿਸਕਾਊਂਟ ਵੱਧ ਤੋਂ ਵੱਧ ਪਲੇਅਰਾਂ ਨੂੰ, ਜੋ ਵੀ ਉਹਨਾਂ ਦੇ ਕੋਈ ਆ ਸਾਡੀ ਵੀਡੀਓ ਦੇਖ ਕੇ ਆਊਗਾ, ਉਹਨਾਂ ਨੂੰ ਅਸੀਂ ਸ਼ੇਅਰ ਕਰਕੇ ਇੱਥੇ ਵੱਧ ਤੋਂ ਵੱਧ।
ਪੂਰਾ ਐਡਰੈਸ ਕੀ ਹੈ ਤਾਂ ਕਿ ਬੰਦਾ ਸੌਖਾ ਪਹੁੰਚੇ ਤੇ ਨੰਬਰ ਕਿੰਨਾ?
ਆਪਣਾ ਜੋ ਵੀ ਪੂਰਾ ਐਡਰੈਸ ਇਹ ਹੈ, ਕੱਚਾ ਕਾਲਜ ਰੋਡ, ਨੀਅਰ ਡਾਕਟਰ ਪ੍ਰਦੀਪ, ਪੁਰਾਣੀ ਦੁਕਾਨ ਸੀ ਜੋ ਡਾਕਟਰ ਹੋਸਪਿਟਲ ਸੀਗਾ ਜੀ, ਉਹਦੇ ਨਾਲ ਲੱਗਵੀਂ ਅਗਰਵਾਲ ਸਪੋਰਟਸ। ਨੰਬਰ ਹੈਗਾ 98726 84377 ਔਰ ਦੂਸਰਾ ਨੰਬਰ ਹੈ 98 94638 85684।
ਜੇ ਕੋਈ ਸਮਾਨ ਘਰੇ ਮੰਗਵਾਉਣਾ ਚਾਹੁੰਦਾ, ਉਹਨੂੰ ਘਰੇ ਵੀ ਡਿਲੀਵਰ ਕਰ ਸਕਦੇ ਹੋ?
ਹਾਂ, ਉਸ ਨੂੰ ਸਮਾਨ ਅਸੀਂ ਲੋਕਲ ਜੋ ਕੋਈ 5-4 ਕਿਲੋਮੀਟਰ ਦੇ ਉੱਤੇ ਅਸੀਂ ਡਿਲੀਵਰ ਉਹਨਾਂ ਨੂੰ ਕਰ ਸਕਦੇ, ਜਿਵੇਂ ਅਸੀਂ ਅਕੈਡਮੀਆਂ 'ਚ ਵੀ ਡਿਲੀਵਰ ਕਰਦੇ ਹਾਂ ਮਾਲ। ਅਗਰ ਉਹਨਾਂ ਦਾ ਕੋਈ ਫੋਨ ਆ ਗਿਆ, ਅਕੈਡਮੀਆਂ 'ਚ ਅਸੀਂ ਡਿਲੀਵਰ ਕਰਦੇ ਹਾਂ, ਜੋ ਕ੍ਰਿਕਟ ਦੀ ਹੋਈ ਜਾਂ ਕੋਈ ਵਾਲੀਬਾਲ ਹੋਈ, ਫੁੱਟਬਾਲ ਹੋਈ, ਅਸੀਂ ਸਭ ਡਿਲੀਵਰ ਕਰਦੇ।